ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jaspreet Singh ਤੇ ਜੱਸ ਸਟੂਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਆਪਣੇ ਪਿੰਡ ਦੇ ਬਾਹਰ-ਬਾਹਰ ਦੇ ਲੈ ਕੇ ਜਾਂਦੇ ਹਾਂ ਨਜ਼ਾਰੇ ਤੇ ਦੂਜੇ ਪਿੰਡ ਰਤਵਾੜਾ ਸਾਹਿਬ ਤੱਕ ਤੁਹਾਨੂੰ ਘੁਮਾਉਂਦੇ ਆ ਤੇ ਨਾਲੇ ਦਿਖਾਉਂਦੇ ਆ ਰਸਤੇ ਦੇ ਵਿੱਚ ਕੀ ਕੀ ਚੀਜ਼ਾਂ ਨੇ। ਤੇ ਵੀਡੀਓ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ, ਕੁਦਰਤੀ ਨਜ਼ਾਰਿਆਂ ਦਿਖਾਉ।
ਹਾਂਜੀ, ਤੇ ਫਿਰ ਨਿਕਲ ਚੱਲੇ ਆਪਾਂ ਘਰੋਂ ਬਾਹਰ ਤੇ ਘਰ ਦੀ ਗਲੀ ਤੇ ਪਿੰਡ ਦੇ ਵਿੱਚ ਐਕਟਿਵਾ ਤੇ ਜਾ ਰਹੇ ਹਾਂ ਬਾਰ-ਬਾਰ। ਤੇ ਕੰਸਟਰਕਸ਼ਨਾਂ ਇੱਥੇ ਨਵੀਆਂ ਹੋ ਰਹੀਆਂ। ਇਹ ਘਰ ਦੀ ਬਾਹਰਲੀ, ਪਿੰਡ ਦੀ, ਮਤਲਬ ਕਿ ਪਿੰਡ ਦੀ ਬਾਹਰਲੀ ਫਿਰਨੀ ਹੈ ਇਹ। ਤੇ ਦੂਜੇ ਪਾਸੇ ਇਕੋ ਸਿਟੀ ਹੈ, ਜਿਹੜੀ ਉਹ ਕੋਠੀਆਂ ਤੁਸੀਂ ਦੇਖ ਹੀ ਰਹੇ ਹੋ। ਇੱਧਰਲਾ ਪਾਸਾ ਪਿੰਡ ਦਾ ਤੇ ਆਪਾਂ ਜਾ ਰਹੇ ਹਾਂ ਤੁਹਾਨੂੰ ਫਿਰਨੀ ਦੇ ਰਸਤੇ ਹੁੰਦੇ ਹੋਏ। ਕੰਮ ਜੇ ਸੀਗੇ ਇੱਕ ਦੋ, ਉਹ ਕਰਨੇ ਵੀ ਆ। ਦੇਖ ਰਹੇ ਹੋ ਸਕੂਲ ਵਾਲੀਆਂ ਵੈਨਾਂ ਖੜ੍ਹੀਆਂ, ਇਹ ਲੋਕਾਂ ਦੇ ਖੇਤ ਨੇ ਤੇ ਇਹ ਸਭ ਐਂ ਪਿਆ। ਆਹ ਸਕੂਲ ਹੈ ਛੋਟਾ ਜਿਹਾ ਲਿਟਲ ਐਂਜਲ, ਜਿਹੜਾ ਕਿ ਕੋਵਿਡ ਕਰਕੇ ਬੰਦ ਪਿਆ, ਬੱਚੇ ਨਹੀਂ ਆ ਰਹੇ ਅਤੇ ਨਾ ਹੀ ਹਜੇ ਸਰਕਾਰ ਵੱਲੋਂ ਇਸ ਚੀਜ਼ ਦੀ ਗਾਈਡਨੈਸ ਹੈ ਕੋਈ ਵੀ ਖੋਲ੍ਹਣ ਦੇ ਆਦੇਸ਼ ਨੇ। ਅਤੇ ਪਿੰਡਾਂ ਦੇ ਵਿੱਚ ਤਾਂ ਤੁਸੀਂ ਦੇਖ ਹੀ ਰਹੇ ਹੋਗੇ ਵੀ ਪਸ਼ੂ ਇੱਦਾਂ ਹੀ ਤੁਰੇ ਫਿਰਦੇ ਹੁੰਦੇ ਆ। ਅਤੇ ਜਿੰਨਾ ਕੁ ਹੋ ਸਕਿਆ ਵੀਡੀਓ ਮੇਰੇ ਤੋਂ ਬਣੀ ਹੋਈ, ਇੱਕ ਹੱਥ ਨਾਲ ਐਕਟਿਵਾ ਚਲਾ ਰਿਹਾ ਸੀਗਾ। ਅਤੇ ਇਹ ਰਸਤਾ ਹੀ ਸਿੱਧਾ ਵੀ ਫਿਰਨੀ ਦਾ, ਖੱਬੇ ਹੱਥ ਨੂੰ ਪਿੰਡ ਦੀ ਫਿਰਨੀ ਹੈ। ਇਹ ਆਪਾਂ ਸੱਜੇ ਹੱਥ ਨੂੰ ਮੁੜ ਗਏ ਹਾਂ, ਜਿਹੜਾ ਕਿ ਦੂਜੇ ਪਿੰਡ ਰਤਵਾੜਾ ਪਿੰਡ ਨੂੰ ਜੋੜਦੀ ਹੈ। ਅਤੇ ਸੜਕ ਥੋੜ੍ਹੀ ਜਿਹੀ ਖਰਾਬ ਹੀ ਸੀ। ਅਤੇ ਉਹ ਸਾਹਮਣੇ ਦੇਖ ਰਹੇ ਹੋ ਇਕੋ ਸਿਟੀ ਦੀਆਂ ਕੋਠੀਆਂ ਨੇ ਅਤੇ ਖੇਤ ਵਿੱਚ ਹੈ। ਜਿੰਨੇ ਕੁ ਜਗ੍ਹਾ ਜ਼ਮੀਨ ਅਕਵਾਇਰ ਕਰ ਲਈ ਸਰਕਾਰ ਨੇ, ਉਨੇ 'ਤੇ ਕਲੋਨੀਆਂ ਕਲੋਨੀਆਂ ਬਣਾਤੀਆਂ। ਅਤੇ ਜਿਨ੍ਹਾਂ ਦੇ ਘਰ ਹਜੇ ਪਏ ਆ ਇੱਦਾਂ ਬਾਹਰ, ਇਹ ਬਾਹਰ ਬਾਹਰ ਖੇਤਾਂ 'ਚ। ਅਤੇ ਪਿੰਡਾਂ ਵਿੱਚ ਹੀ ਤੁਸੀਂ ਕੁਦਰਤੀ ਚੀਜ਼ਾਂ ਦਾ ਆਨੰਦ ਮਾਣ ਸਕਦੇ ਹੋ, ਜਿਹੜੇ ਕਿ ਸ਼ਹਿਰ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਗਾ। ਸ਼ਹਿਰ 'ਚ ਤਾਂ ਬਸ ਧੂੰਆਂ ਹੀ ਦਿਖਦਾ ਗਾ, ਚਾਹੇ ਉਹ ਗੱਡੀਆਂ ਦਾ ਧੂੰਆਂ ਅਤੇ ਚਾਹੇ ਉਹ ਅਤੇ ਖੇਤ ਰੰਗ ਬਿਰੰਗੇ, ਨਾਲ ਹੀ ਸਰ੍ਹੋਂ ਬੀਜੀ ਹੋਈ ਆ। ਕੰਮ ਕਾਰ ਜਦੋਂ ਨਿਕਲੀਦਾ ਤਾਂ ਫਿਰ ਖੇਤਾਂ ਦਾ ਪੂਰਾ ਨਜ਼ਾਰੇ ਲੈ ਕੇ ਆਈਦੇ ਹੈਗੇ। ਇਹ ਰੋਡ ਤਾਂ ਹੁਣ ਜਿਹੜੇ ਇੱਧਰਲੇ ਆ, ਉਹ ਸਾਹਮਣੇ ਇਹ ਵੀ ਇਹ ਨਵੇਂ ਰੋਡ ਬਣੇ ਹੋਏ ਆ, ਜਿਹੜਾ ਨਿਊ ਚੰਡੀਗੜ੍ਹ ਦੇ ਨਾਮ ਤੋਂ ਵੱਜਦਾ। ਅਤੇ ਇੱਥੋਂ ਦੀ ਆਪਾਂ ਇਹ ਅੰਬਾਂ ਦੇ ਦਰੱਖਤ ਵੀ ਆ, ਬਹੁਤ ਲੱਗੇ ਹੋਏ ਇੱਧਰਲੀ ਸਾਈਡ। ਆਪਣੇ ਕਿਸਾਨ ਜਾਂਦੇ ਹੋਏ ਸਾਈਕਲਾਂ 'ਤੇ।
ਖੇਤਾਂ ਦੀਆਂ ਚੀਜ਼ਾਂ ਇੱਥੇ ਜਿਹੜੀ ਵੀ ਖਾਣ ਪੀਣ ਦੀਆਂ ਨੋਰਮਲ ਚੀਜ਼ਾਂ ਇੱਥੋਂ ਆਪਾਂ ਜਾਣਕਾਰ ਹੁੰਦੇ ਆ, ਆਪਾਂ ਲੈ ਆਉਂਦੇ ਹਾਂ। ਆਪਦੇ ਤਾਂ ਖੇਤ ਹੈ ਨਹੀਂ ਖੈਰ। ਅਤੇ ਜਿਹੜੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ omaxe ਹੈ, omaxe ਦੀ ਕਲੋਨੀ ਹੈ। ਅਤੇ ਛੋਟੇ ਛੋਟੇ ਫਾਰਮ ਹਾਊਸ ਵੀ ਲੋਕਾਂ ਨੇ ਬਣਾਏ ਹੋਏ ਆ, ਦੇਖ ਹੀ ਸਕਦੇ ਹੋ ਤੁਸੀਂ ਕਿੱਦਾਂ ਫਾਰਮ ਹਾਊਸ ਅਤੇ ਬਣਾ ਕੇ ਛੱਡੇ ਹੋਏ ਆ। ਮਤਲਬ ਪਿੰਡਾਂ ਦੀਆਂ ਸੜਕਾਂ ਬੰਨੀ ਹੁਣ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਧਿਆਨ ਦਿੱਤਾ ਜਾਂਦਾ ਵਾ, ਖੱਡੇ ਖੁੱਡੇ ਹੀ ਜ਼ਿਆਦਾ, ਬਚ ਬਚਾ ਕੇ ਚੱਲਣਾ ਪੈਂਦਾ। ਅਤੇ ਪਰ ਖੇਤਾਂ ਦੀ ਹਰਿਆਲੀ ਨੂੰ ਦੇਖ ਕੇ ਮਨ ਹੋਰ ਖੁਸ਼ ਹੋ ਜਾਂਦਾ। ਦਿਖਾਉਂਦੇ ਹਾਂ ਇੱਕ ਕੋਠੀ ਤੁਹਾਨੂੰ, ਜੱਟ ਦੀ ਕੋਠੀ, ਕਿੰਨੇ ਠਾਠ ਨਾਲ, ਕਿੰਨੇ ਖੁੱਲ੍ਹੇ ਦਿਲ ਨਾਲ ਬਣਾਈ ਆ। ਦੇਖੋ ਤੁਸੀਂ, ਇਹ ਹਜੇ ਬਣ ਰਹੀ ਹੈ ਅਤੇ ਐਡੀ ਤਾਂ ਸ਼ਹਿਰਾਂ 'ਚ ਨਹੀਂ ਹੁੰਦੀ ਕੋਠੀਆਂ। ਅਤੇ ਬੱਚੇ ਸਕੂਲ ਨਾ ਲੱਗਣ ਕਰਕੇ ਉਹ ਜਾ ਰਹੇ ਹੈਗੇ। ਇਹ ਆ ਗਿਆ ਜੀ ਰਤਵਾੜਾ ਪਿੰਡ, ਰਤਵਾੜਾ ਸਾਹਿਬ ਪਿੰਡ ਹੈ। ਅਤੇ ਰਤਵਾੜਾ ਸਾਹਿਬ ਗੁਰਦੁਆਰਾ ਵੀ ਬਹੁਤ ਵੱਡਾ ਇੱਥੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ। ਅਤੇ ਇਹ ਹੈਂਡੀਕੈਪਟ ਜਾ ਰਹੇ ਸੀ ਦੋ ਜਣੇ, ਅਤੇ ਆਪਾਂ ਤਾਂ ਆਪਣੇ ਅੱਗੇ ਰਸਤੇ ਚੱਲ ਰਹੇ ਹਾਂ। ਰਤਵਾੜਾ ਪਿੰਡ ਵੀ ਛੋਟਾ ਜਿਹਾ ਪਿੰਡ ਹੈ, ਕੋਈ ਜ਼ਿਆਦਾ ਵੱਡਾ ਪਿੰਡ ਨਹੀਂ ਹੈਗਾ ਇਹ। ਅਤੇ ਬਲਦਾਂ ਦੀ ਸੈਰ ਜਿਹਨੇ ਨਹੀਂ ਕੀਤੀ ਤਾਂ ਉਹਨੇ ਕਾਹਦੇ ਨਜ਼ਾਰੇ ਲਏ ਪਿੰਡਾਂ 'ਚ। ਅਤੇ ਇਹ ਆ ਗਿਆ ਜੀ ਰਤਵਾੜਾ ਸਾਹਿਬ ਦਾ ਗੁਰਦੁਆਰਾ ਸਾਹਿਬ, ਅਤੇ ਨਾਲ ਹੀ ਛੱਪੜ ਵੀ ਹੈਗਾ, ਦੇਖ ਹੀ ਰਹੇ ਹੋ ਤੁਸੀਂ। ਹਰੇਕ ਪਿੰਡ 'ਚ ਗੁਰਦੁਆਰਾ ਇੱਕ ਹੁੰਦਾ ਹੀ ਆ। ਅਤੇ ਇਸ ਤਰ੍ਹਾਂ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਹੋਏ, ਅਤੇ ਪਿੰਡ ਦੀ ਆਹੀ ਬਾਹਰਲੀ ਫਿਰਨੀ ਹੈ ਇਹ ਰਤਵਾੜਾ ਸਾਹਿਬ ਦੀ। ਆਪਾਂ ਚੱਲੇ ਹਾਂ ਅੱਗੇ ਨੂੰ। ਮੈਂ ਚੱਲਿਆ ਸੀ ਐਕਚੁਅਲੀ ਸਕੂਲ ਦੇ ਵਿੱਚ ਬੱਚਿਆਂ ਦੀ ਫੀਸਾਂ ਭਰਨ, ਅਤੇ ਮੈਂ ਕਿਹਾ ਚਲੋ ਨਾਲ ਨਾਲ ਸ਼ੂਟ ਕਰਕੇ ਥੋੜ੍ਹਾ ਜਿਹਾ ਦਿਖਾ ਦਈਏ। ਖੇਤਾਂ ਵਿੱਚ ਛੋਟੇ ਆਲੂ, ਜਿੱਦਾਂ ਆਲੂ ਹੋਇਆ ਫਸਲ, ਇੱਧਰ ਆਲੂ ਬਹੁਤ ਬੀਜਦੇ ਆ ਰਤਵਾੜੇ ਵਾਲੇ। ਇੱਧਰ ਇਹ ਸਾਰੇ ਖੇਤ ਇਹਨਾਂ ਦੇ ਇਹੀ ਆ। ਅਤੇ ਪੱਕੀ ਸੜਕ 'ਤੇ ਆ ਚੁੱਕੇ ਰਤਵਾੜਾ ਜਿਹੜਾ ਸਕੂਲ ਹੈ, ਅਤੇ ਸਕੂਲ ਨੂੰ ਜਾ ਰਹੇ ਸੀਗੇ। ਅਤੇ ਸੜਕ ਸੀਮੈਂਟਡ ਬਣੀ ਹੋਈ ਹੈ, ਹੁਣੀ ਬਣੀ ਸੀ ਇਹ। ਅਤੇ ਇੱਥੇ ਵੀ ਜਗ੍ਹਾ ਸਾਰੀਆਂ ਹੀ ਚਾਰ ਦੀਵਾਰੀ ਜਿਨ੍ਹਾਂ ਦੀਆਂ ਕਰੀਆਂ ਹੋਈਆਂ। ਇੱਕ ਆਹ ਵੀ ਛੋਟਾ ਜਿਹਾ ਫਾਰਮ ਹਾਊਸ ਹੈ ਕਿਸੇ ਦਾ। ਅਤੇ ਇਸ ਤਰ੍ਹਾਂ ਜਗ੍ਹਾ ਮੈਂ ਕੋਸ਼ਿਸ਼ ਤਾਂ ਕਰੀ ਸੀ ਪਰ ਬਣੀ ਨਹੀਂ ਗੱਲ। ਅਤੇ ਨਿਕਲਦੇ ਜਾਂਦੇ ਬਸ ਤੁਹਾਨੂੰ ਇਹੀ ਹੈ ਵੀ ਇਹ ਰਤਵਾੜਾ ਵਾਲਿਆਂ ਗੁਰਦੁਆਰਿਆਂ ਦਾ ਨਰਸਿੰਗ ਕੋ ਸਕੂਲ ਹੈ, ਕੋ ਸਕੂਲ ਇੱਧਰ ਸਰਕਾਰੀ ਸਕੂਲ ਵੀ ਹੈਗਾ ਇੱਕ, ਉਹ ਵੀ ਗੁਰ ਰਤਵਾੜਾ ਸਾਹਿਬ ਸੁਸਾਇਟੀ ਦਾ ਹੀ ਹੈ, ਗੁਰਦੁਆਰਾ ਸਾਹਿਬ ਵਾਲਿਆਂ ਦਾ। ਅਤੇ ਉਹਨਾਂ ਦੀ ਇੱਥੇ ਸਬਜ਼ੀਆਂ ਸੁਬਜ਼ੀਆਂ ਬੀਜੀਆਂ ਹੋਈਆਂ ਗੁਰਦੁਆਰੇ ਬੰਨਿਓ। ਅਤੇ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਉਂਦੇ ਹਾਂ ਵੱਡਾ, ਅੰਦਰਲੀ ਵੀਡੀਓ ਆਪਾਂ ਫੇਰ ਕਦੇ ਸ਼ੇਅਰ ਕਰਾਂਗੇ ਤੁਹਾਡੇ ਨਾਲ। ਅਤੇ ਫਿਲਹਾਲ ਇਹ ਆਪਾਂ ਹਜੇ ਬਾਹਰੋਂ ਬਾਹਰੋਂ ਦੀ ਹੀ ਬਣਾ ਰਹੇ ਹਾਂ।
ਕਿਉਂਕਿ ਮੈਂ ਚੱਲਿਆ ਸੀਗਾ ਸਕੂਲ। ਅਤੇ ਇਹ ਇਹ ਹੈ ਜੀ ਗੁਰਦੁਆਰਾ ਰਤਵਾੜਾ ਸਾਹਿਬ, ਅਤੇ ਦੀਵਾਨ ਲੱਗਦੇ ਹੁੰਦੇ ਆ ਨਵੰਬਰ ਦੇ ਵਿੱਚ ਹੀ, ਅਕਤੂਬਰ ਨਵੰਬਰ 'ਚ। ਐਤਕੀ ਘੱਟ ਸੀਗਾ। ਈਸ਼ਰ ਪ੍ਰਕਾਸ਼ ਨਾਮ ਦਾ ਗੁਰਦੁਆਰਾ ਸਾਹਿਬ ਆ, ਬਹੁਤ ਵੱਡੀ ਸੁਸਾਇਟੀ ਹੈ। ਇੱਥੇ ਹੋਸਪਿਟਲ ਵੀ ਹੈ, ਦੋ ਸਕੂਲ ਇਹਨਾਂ ਦੇ, ਜਿੱਥੇ ਬੱਚੇ ਮੇਰੇ ਪੜ੍ਹਦੇ ਉਹ ਵੀ ਇਹਨਾਂ ਦੀ ਸੁਸਾਇਟੀ ਅੰਦਰ ਹੀ ਸਕੂਲ ਹੈ। ਬੈਂਕ ਵੀ ਹੈ, ਅੱਖਾਂ ਦਾ ਹੋਸਪਿਟਲ, ਹੋਰ ਜਨਰਲ ਹੋਸਪਿਟਲ ਵੀ ਇੱਥੇ ਇਹਦੇ ਅੰਦਰ ਹੈ। ਅਤੇ ਆ ਗਿਆ ਜੀ Gurdwara Guru Gobind Singh Vidya Sagar senior secondary school ਹੈ। ਅੰਦਰ ਆ ਗਏ ਆ, ਪਾਰਕਿੰਗ 'ਚ ਆਪਾਂ ਐਕਟਿਵਾ ਲਾਈ ਅਤੇ ਇਹ ਇਹਨਾਂ ਦਾ ਮੇਨ ਗੇਟ ਐਂਟਰਸ ਹੈ ਅਤੇ C B S E board ਹੈ ਜੀ ਇਹ। ਪਰ ਸਕੂਲ ਤਾਂ ਬੰਦ ਪਿਆ ਹੈਗਾ, ਜਦੋਂ ਦਾ ਕੋਵਿਡ ਕਰਕੇ ਖੁੱਲ੍ਹਿਆ ਹੀ ਨਹੀਂ ਗਾ। ਅਤੇ ਇੱਥੇ ਸਿਕਿਉਰਿਟੀ ਹੈ ਬੱਚਿਆਂ ਦੀ। ਅਤੇ ਬਾਬਾ ਜੀ ਨੂੰ ਪੁੱਛਿਆ, ਇਹ ਗਰਾਊਂਡ ਹੈ ਸਕੂਲ ਦਾ। ਰੌਣਕਾਂ ਵੀ ਤਾਂ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਹੀ ਹੁੰਦੀ ਹੈ।
ਨਾਲ ਉਹਦਾ ਵਾਰ-ਵਾਰ ਭੇਜ ਦਿੰਦੇ ਆ ਵੀ ਦਾਖਲਾ ਕਿੰਨਾ ਹੋ ਗਿਆ ਤੁਹਾਡਾ, ਇੰਨਾ ਹੋ ਗਿਆ ਜੀ।
ਊਂ ਤਾਂ ਸਕੂਲ ਦੇ ਵਿੱਚ ਵੀ ਭੈਂ ਭੈਂ ਹੀ ਬੋਲੀ ਪਈ ਹੈ। ਅਤੇ ਦੇਖ ਹੀ ਰਹੇ ਹੋ ਤੁਸੀਂ, ਕੋਈ ਚਹਿਲ ਪਹਿਲ ਨਹੀਂ ਹੈ। ਮੇਰੇ ਨਾਲ ਚੱਲ ਰਹੇ ਸੀਗੇ, ਕਹਿੰਦੇ ਫੀਸਾਂ ਭਰੋਗੇ ਤਾਂ ਤਾਂ ਹੀ ਸਾਨੂੰ ਤਨਖਾਹਾਂ ਮਿਲਣਗੀਆਂ, ਕਿਉਂਕਿ ਠੀਕ ਹੈ ਚਲੋ ਇੱਕ ਗੱਲੋਂ ਵੀ ਫੀਸ ਹੁਣ ਕੁਛ ਕਹਿ ਤਾਂ ਸਕਦੇ ਹਾਂ। ਐਡਮਿਸ਼ਨ ਬਲੋਕ 'ਚ ਆ ਗਏ ਆਪਾਂ, ਇੱਦੋਂ ਅੱਗੇ ਫੀਸ ਭਰ ਕੇ ਆਪਾਂ ਬਾਹਰ ਆ ਗਏ। ਤੁਹਾਨੂੰ ਦਿਖਾਉਂਦੇ ਹਾਂ ਬੱਚਿਆਂ ਦੀ ਗਰਾਊਂਡ ਐਂ ਖਾਲੀ ਪਏ ਹੈ, ਕੋਈ ਝੂਟੇ ਲੈਣ ਵਾਲਾ ਨਹੀਂ। ਬੱਚੇ ਹੋਣ ਤਾਂ ਝੂਟੇ ਲੈਣਗੇ ਇੱਥੇ। ਅਤੇ ਚਲੇ ਗਏ ਆਪਾਂ, ਫਿਰ ਵਾਪਸ ਆ ਗਏ। ਇੱਥੇ ਰਸਤੇ 'ਚ ਪੈਲੇਸ, ਸਕੂਲੋਂ ਨਿਕਲੇ ਆਏ ਸੀ ਬਾਹਰ ਨੂੰ। ਪੈਲੇਸ ਹੈ ਇਹ ਇੱਕ ਪਿੰਡ ਦੇ ਵਿੱਚ, ਆਈਵੋਰੀ ਪੈਲੇਸ ਵੀ ਹੈਗਾ, ਬਹੁਤ ਵਧੀਆ। ਇੱਥੇ ਸਹੂਲਤ ਦੇ ਹਿਸਾਬ ਨਾਲ ਵੀ ਵਿਆਹ ਸ਼ਾਦੀ ਕਰਨਾ ਹੋਵੇ ਜਿਹਨੇ ਤਾਂ ਇੱਥੇ ਕਰ ਸਕਦਾ। ਪਿੰਡ ਵਾਲਿਆਂ ਨੂੰ ਆਸੇ ਪਾਸੇ ਪਿੰਡ ਵਾਲਿਆਂ ਨੂੰ ਨੇੜੇ ਤੇੜੇ ਸਰ ਜਾਂਦਾ ਇੱਥੇ। ਅਤੇ ਮੈਂ ਤਾਂ ਚੱਲਿਆ ਸੀ ਹੁਣ ਆਪਣੇ ਘਰਾਂ ਬੰਨੀ ਵਾਪਸ, ਕਿਉਂਕਿ ਫੀਸ ਆਪਾਂ ਦਿੱਤੀ ਭਰ, ਸਕੂਲ ਖੁੱਲ੍ਹੇ ਨਹੀਂ ਹੈਗੇ, ਬੱਚੇ ਘਰਾਂ ਦੇ ਵਿੱਚ ਹੀ ਕੈਦ ਵਾਂਗੂ ਆ ਚਾਹੇ ਤੰਗ ਵਾਂਗੂ ਆ। ਅਤੇ ਇਹ ਬਿਜਲੀ ਘਰ ਹੈ ਪਿੰਡ ਦਾ, ਜਿਹਨੂੰ ਸਬ ਡਿਵੀਜ਼ਨ ਹੈ ਜਿਹਨੂੰ ਕਹਿੰਦੇ। ਕ੍ਰੋਸ ਕਰ ਲਈ ਆਪਾਂ ਸਬ ਡਿਵੀਜ਼ਨ ਨੂੰ ਵੀ ਅਤੇ ਅੱਗੇ ਨੂੰ ਵੱਧਦੇ ਹੋਏ। ਅਤੇ ਸਾਹਮਣੇ ਜਿਹੜਾ ਸੱਜੇ ਹੱਥ ਨੂੰ ਰੋਡ ਜਾਂਦਾ ਕੱਚਾ ਜਿਹਾ, ਉਹ ਹੈਗਾ ਜੀ ਵਨ ਵਿਭਾਗ ਵਾਲਿਆਂ ਦਾ, ਮਤਲਬ ਕਿ ਜੰਗਲਾਤ ਵਿਭਾਗ ਦਾ। ਅਤੇ ਦੇਖੋ ਜੀ, ਸਾਈਕਲ 'ਤੇ ਦਾਦਾ ਪੋਤਾ ਜਾਂਦੇ ਹੋਏ, ਬਚਪਨ ਯਾਦ ਆ ਜਾਂਦਾ। ਖੈਰ ਵੀ ਅਸੀਂ ਛੋਟੇ ਹੁੰਦੇ ਇੱਦਾਂ। ਅਤੇ ਅੰਬਾਂ ਦੇ ਦਰੱਖਤ ਹਰ ਕਿਨਾਰੇ ਸੜਕਾਂ ਦੇ ਉੱਤੇ। ਅੱਗੇ ਨੂੰ ਵਧੀ ਵਧੇ ਪਾਣੀ ਵਾਲੀ ਟੈਂਕੀ ਪਿੰਡ ਦੀ। ਪਿੰਡ ਦਾ ਨਾਂ ਸਾਡੇ ਦਾ Mullanpur ਹੈ ਜੀ, newchandigarh ਦੇ ਵਿੱਚ।
ਇਹ ਸਾਰੀ ਸ਼ਾਮਲਾਟ ਜ਼ਮੀਨ ਹੈ, ਪਿੰਡ ਦੀ ਸਾਂਝੀ ਹੈ, ਇਹਨੂੰ ਕੋਈ ਵੀ ਕਿਵੇਂ ਵੀ ਵਰਤ ਸਕਦਾ। ਇਹ ਬਾਹਰਲੀ ਫਿਰਨੀ ਹੈ ਵੀ ਅਤੇ ਬਣ ਰਹੀ ਹੈ ਸੜਕ, ਨਾਲ ਨਾਲਾ ਬਣ ਰਿਹਾ ਨਵਾਂ, ਕਿਉਂਕਿ ਭਰ ਜਾਂਦਾ ਸੀ ਬੜਾ, ਬਰਸਾਤ ਦੇ ਵਿੱਚ ਤੰਗੀ ਹੁੰਦੀ ਸੀਗੀ ਅਤੇ ਕੰਮ ਕਾਰ ਹਜੇ ਸ਼ੁਰੂ ਹੋਏ ਵੇ ਆ ਨਾਲਾ ਬਣ ਕੇ ਹੁਣ। ਅਤੇ ਹੁਣ ਇੱਧਰਲੀ ਜਿਹੜੀ ਫਿਰਨੀ ਹੈ ਸੜਕ ਬਣ ਕੇ ਸਹੀ ਹੋਊਗੀ ਹੁਣ। ਅਤੇ ਪਾਣੀ ਦੀ ਖਰਾਬੀ ਕਰਕੇ ਇੱਥੇ ਸੜਕ ਹੀ ਨਹੀਂ ਕਦੇ ਸੈੱਟ ਰਹੀ ਸੀ। ਅਤੇ ਹੁਣ ਆਪਾਂ ਇੱਥੋਂ ਕੱਚੇ 'ਚ ਨਿਕਲ ਜਾਣਾ ਕਿਉਂਕਿ ਅੱਗੇ ਰਸਤਾ ਨਹੀਂ ਹੈਗਾ। ਮੈਂ ਹੁਣ ਗਲੀਆਂ ਦੇ ਵਿੱਚ ਆ ਗਿਆ ਸੀਗਾ ਅਤੇ ਗਲੀਆਂ ਦੇ ਵਿੱਚੋਂ ਦੀ ਲੰਘਦੇ ਹੋਏ ਅੱਗੇ ਨੂੰ ਆਪਣੇ ਘਰ ਵੱਲ ਨੂੰ ਜਾਂਦੇ ਹੋਏ, ਅਤੇ ਬੱਚੇ ਖੇਡ ਰਹੇ ਸੀ। ਆਹ ਦੇਖੋ ਛੋਟਾ ਜਿਹਾ ਸਾਈਕਲ ਹੀ 'ਤੇ ਸਪੈਸ਼ਲ ਵੀਡੀਓ ਬਣਾਈ ਆ। ਰੋ ਰਿਹਾ ਸੀਗਾ, ਪਤਾ ਨਹੀਂ ਕੀ ਗੱਲ ਹੋ ਗਈ, ਲੜ ਲੁੜ ਪਿਆ ਆਪਸ ਦੇ ਵਿੱਚ। ਅਤੇ ਅੱਗੇ ਨੂੰ ਮੈਂ ਤਾਂ ਭੀੜੀਆਂ ਗਲੀਆਂ 'ਚੋਂ ਲੰਘਦੇ ਹੋਏ ਨਿਕਲ ਚੁੱਕਿਆ ਅਤੇ ਆਪਣੇ ਘਰ ਨੂੰ ਵਾਪਸੀ। ਇਹ ਉਹੀ ਚੁਰਸਤਾ ਆ ਚੁੱਕਿਆ ਜਿੱਥੋਂ ਦੀ ਆਪਾਂ ਸੱਜੇ ਹੱਥ ਮੁੜੇ ਸੀਗੇ ਅਤੇ ਇਹ ਸਿੱਧਾ ਦੀ ਆਪਾਂ।
ਤੇ ਆ ਗਏ ਆ ਜੀ। ਕਿੱਦਾਂ ਲੱਗੀ ਤੁਹਾਨੂੰ ਮੇਰਾ ਪਿੰਡ, ਤੇ ਕਮੈਂਟਾਂ 'ਚ ਜਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਤਦ ਲਈ ਮੈਨੂੰ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।